ਕੁੱਤੋ ਮਿੱਟੀ ਹਾਏ ਹਾਏ, ਗੱਲ ਨਹੀਂ ਸੁਣਦਾ ਹਾਏ ਹਾਏ, ਲਾਰੇ ਲਾਉਂਦਾ ਹਾਏ ਹਾਏ, ਮੁੱਖ ਮੰਤਰੀ ਹਾਏ ਹਾਏ, ਬਚਕਾਨੀਆਂ ਕਰਦਾ ਹਾਏ ਹਾਏ। ਲਾਰੇਬਾਜ਼ੀਆਂ ਬੰਦ ਕਰੋ, ਬੰਦ ਕਰੋ, ਬੰਦ ਕਰੋ, ਰੈਗੂਲਰ ਭਰਤੀ ਚਾਲੂ ਕਰੋ।
ਸਤਿ ਸ਼੍ਰੀ ਅਕਾਲ ਦੋਸਤੋ, Public Samana news ਦੇਖ ਰਹੇ ਤਮਾਮ ਦਰਸ਼ਕਾਂ ਦਾ ਸਵਾਗਤ ਹੈ। ਨਵੀਂ ਅਪਡੇਟ ਲੈ ਕੇ ਅੱਜ ਹਾਜ਼ਰ ਹੋਏ ਹਾਂ। ਪੰਜਾਬ ਦੇ ਵਿੱਚ ਜਿੰਨੇ ਵੀ ਗੌਰਮੈਂਟ EMPLOYEES ਨੇ ਜਾਂ ਅਲੱਗ-ਅਲੱਗ ਮਹਿਕਮਿਆਂ ਦੇ ਨਾਲ ਸੰਬੰਧਿਤ ਨੇ, ਲਗਾਤਾਰ ਇਹਨਾਂ ਵੱਲੋਂ ਜਿਹੜਾ ਸਰਕਾਰ ਦੇ ਨਾਲ ਮੀਟਿੰਗਾਂ ਕੀਤੀਆਂ ਜਾਂਦੀਆਂ, ਜਿਹੜੇ ਮੀਟਿੰਗਾਂ ਦੇ ਸੱਟੇ ਨੇ, ਰਿਜ਼ਲਟ ਨੇ, ਉਹ ਬੇਨਿਕਲੇ ਨਿਕਲ ਆਏ ਨੇ। ਤੇ ਜਿਹੜੀਆਂ ਅੱਜ ਤਸਵੀਰਾਂ ਨੇ ਪੰਜਾਬ ਸਰਕਾਰ ਦਾ, ਇਹਨਾਂ ਵੱਲੋਂ ਜਿਹੜੇ ਕਾਗਜ਼ ਪੱਤਰ ਨੇ ਸਾਰੇ ਸਾੜੇ ਜਾਣੇ, ਮੌਕੇ ਦੀਆਂ ਤਸਵੀਰਾਂ ਨੇ, ਗੱਲਬਾਤ ਕਰਦੇ ਹਾਂ। ਹਾਂਜੀ ਜਗਤਾਰ ਜੀ, ਕੀ ਕਹੋਗੇ, ਕੀ ਵਜ੍ਹਾ ਜਿਹੜਾ ਅੱਜ ਇਹ ਫੂਕਿਆ ਜਾਣਾ ਹੈ?
ਅੱਜ ਜਿਹੜਾ ਮੇਨ ਹੈਗਾ, ਜਿਹੜੀ ਸਰਕਾਰ ਸਾਡੇ ਨਾਲ ਝੂਠੇ ਲਾਰੇ ਲਾ ਰਹੀ ਹੈ ਵਾਰ-ਵਾਰ। ਜਲੰਧਰ ਦੀ ਚੋਣਾਂ ਦੇ ਵਿੱਚ ਜਿਹੜਾ ਹੈਗਾ ਇੱਕ ਝੰਡਾ ਮਾਰਚ ਦਾ ਪ੍ਰੋਗਰਾਮ ਦਿੱਤਾ ਗਿਆ ਸੀਗਾ ਮੁਲਾਜ਼ਮਾਂ ਵੱਲੋਂ। ਫਿਰ ਸਰਕਾਰ ਬੈਕਫੁੱਟ ਤੇ ਆ ਕੇ ਜਿਹੜਾ ਹੈਗਾ ਮੁਲਾਜ਼ਮਾਂ ਨੂੰ ਇੱਕ ਮੀਟਿੰਗ ਦਾ ਟਾਈਮ ਦਿੱਤਾ ਸੀਗਾ, ਪਰ ਉਹ ਮੀਟਿੰਗ ਜਿਹੜੀ ਹੈ ਸਰਕਾਰ ਨੇ ਕੀਤੀ ਨਹੀਂ। ਉਸ ਤੋਂ ਬਾਅਦ ਸਾਨੂੰ 2 ਤਰੀਕ ਦਾ ਜਿਹੜਾ ਟਾਈਮ ਦਿੱਤਾ, 2 ਅਗਸਤ ਦਾ, ਉਸ ਤੇ ਵੀ ਜਿਹੜਾ ਸਰਕਾਰ ਨੇ ਮੀਟਿੰਗ ਨਹੀਂ ਕੀਤੀ। ਹੁਣ ਸਾਨੂੰ ਜਿਹੜਾ 22 ਅਗਸਤ ਦਾ ਟਾਈਮ ਦਿੱਤਾ। ਸਾਨੂੰ ਕੋਈ ਵਿਸ਼ਵਾਸ ਨਹੀਂ ਹੈ ਇਸ ਸਰਕਾਰ ਦੇ ਉੱਤੇ, ਕਿਉਂਕਿ ਇਹ ਝੂਠੀ ਸਰਕਾਰ ਹੈ। ਇਹੀ ਸਰਕਾਰ ਜਦੋਂ ਸੱਤਾ ਦੇ ਵਿੱਚ ਨਹੀਂ ਸੀਗੀ, ਸਾਡੀਆਂ ਰੈਲੀਆਂ 'ਚ ਆਉਂਦੇ ਹੁੰਦੇ ਸੀਗੇ, ਤਖਤੀਆਂ ਫੜ ਕੇ, ਗਲਾਂ 'ਚ ਤਖਤੀਆਂ ਪਾ ਕੇ ਸਾਡੇ ਨਾਲ ਵਾਅਦੇ ਕੀਤੇ ਕਿ ਜਿਹੜੀ 2004 ਦੀ ਪੁਰਾਣੀ ਪੈਨਸ਼ਨ ਆ, ਅਸੀਂ ਤੁਹਾਨੂੰ ਬਹਾਲ ਕਰਕੇ ਦੇਵਾਂਗੇ, ਜਿਹੜੇ ਕੱਚੇ ਮੁਲਾਜ਼ਮ ਹੈ ਉਹਨਾਂ ਨੂੰ ਅਸੀਂ ਪੱਕੇ ਕਰਾਂਗੇ, ਰੈਗੂਲਰ ਕਰਾਂਗੇ, ਜਿਹੜੀ ਠੇਕੇਦਾਰੀ ਸਿਸਟਮ ਇਹਨੂੰ ਖਤਮ ਕਰਾਂਗੇ। ਪਰ ਇਹ ਸਰਕਾਰ ਉਸ ਦੇ ਉਲਟ ਹੁਣ ਜਿਹੜੀ ਨਵੀਂ ਭਰਤੀ ਕਰ ਰਹੀ ਹੈ, ਜਿਹੜਾ ਸਾਡਾ ਸਵੀਪਰ ਹੈ ਸਕੂਲਾਂ ਦੇ ਵਿੱਚ ਉਹਨੂੰ 3000 ਰੁਪਏ ਫਿਕਸ, ਜਿਹੜਾ ਸਾਡਾ ਚੌਕੀਦਾਰ ਰੱਖਿਆ ਉਹਨਾਂ ਨੂੰ 5000 ਰੁਪਏ ਫਿਕਸ ਤੇ ਰੱਖ ਰਹੀ ਹੈ, ਜਿਹੜਾ ਕਿ ਸ਼ਰੇਆਮ ਜਿਹੜਾ ਲੋਕਾਂ ਦੇ ਜਿਹੜਾ ਘਾਣ ਹੈ, ਲੋਕਾਂ ਨੂੰ ਜਿਹੜਾ ਹੈਗਾ ਰੁਜ਼ਗਾਰ ਦੇਣ ਦੀ ਬਜਾਏ ਲੋਕਾਂ ਨੂੰ ਮਜਬੂਰ ਕਰ ਰਹੀ ਹੈ ਕਿ ਬੈਕਫੁੱਟ ਤੇ ਜਾ ਕੇ ਲੋਕ ਵੀ ਚੋਰੀਆਂ ਚਕਾਰੀਆਂ ਕਰਨ। ਨਾ ਤਾਂ ਇਹਨਾਂ ਦਾ ਐਜੂਕੇਸ਼ਨ ਵੱਲ ਧਿਆਨ ਹੈ, ਨਾ ਹੀ ਹੈਲਥ ਵੱਲ ਧਿਆਨ ਹੈ। ਹੈਲਥ ਦੇ ਵਿੱਚ ਸਾਡੇ ਸਮਾਣੇ ਦੇ ਵਿੱਚ ਹੀ ਲਗਾ ਲਓ ਕਿ ਸਟਾਫ ਦੀ ਇੰਨੀ ਕਮੀ ਹੈ, ਦਵਾਈਆਂ ਦੀ ਇੰਨੀ ਕਮੀ ਹੈ ਕਿ ਲੋਕ ਪਰੇਸ਼ਾਨ ਨੇ। ਹੁਣ ਜਿਹੜਾ ਹਸਪਤਾਲ ਦਾ ਨਾਮ ਆ, ਜਿਹੜਾ ਲੋਕਾਂ ਨੇ ਰੈਫਰ ਹਸਪਤਾਲ ਰੱਖਤਾ ਪਾਤੜਾਂ ਦੇ ਸਮਾਣੇ ਨੂੰ, ਕਿਉਂਕਿ ਇੱਥੇ ਕੋਈ ਪ੍ਰਬੰਧ ਨਹੀਂ ਹੈਗਾ। ਐਜੂਕੇਸ਼ਨ ਦਾ ਵੀ ਇਹੀ ਹਾਲ ਆ, ਕਾਲਜਾਂ ਨੂੰ ਪ੍ਰਾਈਵੇਟ ਕੀਤਾ ਜਾ ਰਿਹਾ, ਸਕੂਲਾਂ ਨੂੰ ਪ੍ਰਾਈਵੇਟ ਕੀਤਾ ਜਾ ਰਿਹਾ। ਬਹੁਤ ਯਾਨੀ ਕਿ ਬੁਰੇ ਤਰੀਕੇ ਨਾਲ ਜਿਹੜਾ ਹੈਗਾ ਲੋਕਾਂ ਦੀ ਲੁੱਟ ਖਸੁੱਟ ਆ ਜਿਹੜੀ ਸਰਕਾਰ ਕਰ ਰਹੀ ਹੈ।
ਸੋ ਦੇਖ ਸਕਦੇ ਹੋ, ਜਿਹੜੇ ਗੌਰਮੈਂਟ EMPLOYEES ਨੇ ਉਹਨਾਂ ਵੱਲੋਂ ਕਿਹਾ ਜਾ ਰਿਹਾ ਕਿ ਜਿਹੜੀ 2004 ਦੀ ਪੈਨਸ਼ਨ ਹੈ ਉਹਨੂੰ ਹਾਲੇ ਤੱਕ ਨਾ ਤਾਂ ਕੋਈ ਬਹਾਲ ਕੀਤਾ ਜਾ ਰਿਹਾ ਤੇ ਨਾ ਹੀ ਜਿਹੜੇ ਕੱਚੇ ਮੁਲਾਜ਼ਮ ਨੇ ਉਹਨਾਂ ਨੂੰ ਪੱਕਾ ਕੀਤਾ ਜਾ ਰਿਹਾ। ਹੋਰ ਵੀ ਮੌਕੇ ਤੇ ਮੌਜੂਦ ਆਗੂ ਨੇ, ਗੱਲਬਾਤ ਕਰਦੇ ਹਾਂ। ਹਾਂਜੀ, ਕੀ ਕਹੋਗੇ ਔਰ ਕੀ ਏਜੰਡਾ ਜਿਹੜਾ ਤੁਹਾਡਾ ਸਾਰਾ?
ਸਾਡਾ ਏਜੰਡਾ ਇਹ ਆ ਵੀ ਜੋ ਭਗਵੰਤ ਮਾਨ ਤੇ ਸਰਕਾਰ ਤੇ ਲੋਕਾਂ ਨੇ ਵਿਸ਼ਵਾਸ ਕੀਤਾ ਸੀਗਾ, ਉਹ ਵਿਸ਼ਵਾਸ ਲੋਕਾਂ ਦੇ ਨਾਲ ਘਾਤ ਕੀਤਾ ਭਗਵੰਤ ਮਾਨ ਸਰਕਾਰ ਨੇ। ਆਉਣ ਵਾਲੇ ਸਮੇਂ ਦੇ ਵਿੱਚ ਜਿਹੜੀਆਂ ਜਿਮਨੀ ਚੋਣਾਂ ਆ ਰਹੀਆਂ ਨੇ, ਮੁਲਾਜ਼ਮ ਇਹਨੂੰ ਦੱਸ ਦੇਣਗੇ ਵੀ ਸਾਡੇ ਵਿੱਚ ਕਿੰਨੀ ਕੁ ਸ਼ਕਤੀ ਆ, ਮਜ਼ਦੂਰ ਦੱਸ ਦੇਣਗੇ ਵੀ ਸਾਡੇ ਵਿੱਚ ਕਿੰਨੀ ਸ਼ਕਤੀ ਆ। ਤੁਸੀਂ ਲਾਰੇ ਲਾ ਕੇ ਜਿਹੜੀਆਂ ਸਰਕਾਰਾਂ ਬਣਾਈਆਂ ਨੇ, ਕਦੇ ਆਪਣੇ ਸੁਖਦੇਵ ਸਿੰਘ ਝੂੰਦਾਂ ਦਾ ਜਿਹੜਾ ਪੰਡਾ ਨੇ, ਉਹ ਅਸੀਂ ਅੱਜ ਇਸ ਕਰਕੇ ਫੂਕ ਰਹੇ ਹਾਂ।
ਸੀਐਮ ਸਾਹਿਬ ਵੱਲੋਂ ਹਰਿਆਣੇ ਦੇ ਵਿੱਚ ਵੀ ਪ੍ਰਚਾਰ ਕਰਿਆ ਜਾ ਰਿਹਾ, ਉਸ ਤੇ ਕੀ ਕਹੋਗੇ?
ਜੋ ਪੰਜਾਬ ਦੇ ਹਾਲਾਤ ਬਣਾ ਦਿੱਤੇ ਨੇ, ਉਹੋ ਜਿਹੇ ਹਾਲਾਤ ਸਭ ਹਰਿਆਣੇ ਦੇ ਬਣਾ ਦੇਣਗੇ। ਇਸ ਕਰਕੇ ਲੋਕਾਂ ਨੂੰ ਵਿਸ਼ਵਾਸ ਨਹੀਂ ਜਿਹੜਾ ਕਰਨਾ ਚਾਹੀਦਾ। ਨਿਰਾ ਝੂਠ ਜਿਹੜਾ ਹੈਗਾ ਇਹ ਸਟੇਜਾਂ ਦੇ ਉੱਤੇ ਬੋਲ ਰਹੇ ਨੇ। ਜਿਹੜਾ ਫੰਗੀ ਆ, ਮਿੰਟ 'ਚ ਰੋ ਕੇ ਦਿਖਾ ਦਿੰਦਾ, ਮਿੰਟ 'ਚ ਹੱਸ ਕੇ ਦਿਖਾ ਦਿੰਦਾ। ਲੋਕਾਂ ਨੂੰ ਇਹਦਾ ਵਿਸ਼ਵਾਸ ਨਹੀਂ ਕਰਨਾ ਚਾਹੀਦਾ। ਇਹਦੀ ਧੀ ਨੇ ਵੀ ਜਦ ਕਿਹਾ ਸੀ ਵੀ ਮੇਰਾ ਡੈਡੀ ਇੰਨਾ ਡਫਾਂਗ ਆ, ਮਿੰਟ 'ਚ ਰੋ ਪੈਂਦਾ। ਇਹਦਾ ਵਿਸ਼ਵਾਸ ਲੋਕਾਂ ਨੂੰ ਨਹੀਂ ਕਰਨਾ ਚਾਹੀਦਾ। ਲੋਕਾਂ ਦੇ ਜਿਹੜੇ ਰੁਜ਼ਗਾਰ ਆ, ਲੋਕਾਂ ਦਾ ਰੁਜ਼ਗਾਰ ਦੇ ਵੱਲ ਧਿਆਨ ਦੇਣ। ਫ੍ਰੀ ਵਾਲੀਆਂ ਗੱਲਾਂ ਜਿਹੜੀਆਂ ਉਹ ਛੱਡ ਦੇਣ, ਆਟਾ ਫ੍ਰੀ ਜੀ, ਕਣਕ ਫ੍ਰੀ ਜੀ, ਫਲਾਣਾ, ਉਹ ਛੱਡ ਦੇਣ। ਲੋਕਾਂ ਨੂੰ ਰੁਜ਼ਗਾਰ ਦੀ ਲੋੜ ਆ। ਜੇ ਲੋਕਾਂ ਨੂੰ ਰੁਜ਼ਗਾਰ ਮਿਲੇਗਾ, ਆਪੇ ਸਾਰਾ ਕੁਝ ਬਣਾ ਕੇ ਜਿਹੜੇ ਉਹ ਖਾ ਸਕਦੇ ਆ।
ਹਾਂਜੀ ਵੀਰ ਜੀ, ਤੁਸੀਂ ਕੀ ਕਹੋਗੇ?
ਮੈਂ ਤਾਂ ਕਹਾਂਗਾ ਜੋ ਪੰਜਾਬ ਦੀ ਸਰਕਾਰ ਝੂਠੇ ਲਾਰੇ ਲਾ ਕੇ ਜਿਹੜੀ ਅਸੀਂ ਇਸ ਨੂੰ ਬਹੁਤ ਵੱਡੀ ਬਹੁ ਗਿਣਤੀ ਦੇ ਵਿੱਚ ਪੰਜਾਬ ਤੇ ਕਬਜ਼ ਕੀਤਾ, ਅਸੀਂ ਬਹੁਤ ਵੱਡੀ ਭੁੱਲ ਕੀਤੀ, ਕਿਉਂਕਿ ਮੁਲਾਜ਼ਮਾਂ ਨਾਲ ਇਹਨੇ ਵਾਅਦੇ ਜ਼ਰੂਰ ਕੀਤੇ ਆ, ਪਰ ਪੂਰਾ ਕੋਈ ਨਹੀਂ ਕੀਤਾ। 2.75 ਸਾਲ ਹੋ ਗਏ ਮੁੱਖ ਮੰਤਰੀ ਦੇ ਇਨਕੇ ਸੀਟ ਤੇ ਬੈਠਾ ਹੈ। ਹੁਣ ਤੱਕ ਮੁਲਾਜ਼ਮਾਂ ਨਾਲ ਇਹਨੇ ਕੋਈ ਵਾਅਦਾ ਨਹੀਂ ਕੀਤਾ ਤੇ ਨਾ ਹੀ ਕੋਈ ਪੱਕੀ ਭਰਤੀ ਕੀਤੀ ਹੈ। ਲਗਾਤਾਰ ਡਿਪਾਰਟਮੈਂਟਾਂ ਦੇ ਰਿਟਾਇਰਮੈਂਟ ਹੋ ਗਏ, ਡਿਪਾਰਟਮੈਂਟ ਖਾਲੀ, ਨਾਲ ਝੂਠੇ ਵਾਅਦੇ ਕਰ ਰਿਹਾ ਹੈ। ਪਰ ਹੁਣ ਯਾਨੀ ਕਿ ਜੋ ਜਿਮਨੀ ਚੋਣਾਂ ਆਉਣੀਆਂ, ਜੋ ਸਾਡੀ ਸੂਬਾ ਕਮੇਟੀ ਹੈ, ਜੋ ਵੀ ਸਾਨੂੰ ਆਦੇਸ਼ ਦੇਗੀ, ਪਰ ਇਸ ਨੂੰ ਅਸੀਂ ਵਾਅਦਾ ਕਰਦੇ ਕਿ ਇਸ ਨੂੰ ਜਿਹੜੀ ਹੋਰ ਅਸੀਂ ਇਹਨੂੰ ਕੋਈ ਸੀਟ ਜਿਹੜੀ ਪੰਜਾਬ ਵਿੱਚ ਨਹੀਂ ਜਿੱਤਣੀ।
ਜਿਹੜਾ ਅੱਜ ਦਾ ਤੁਸੀਂ ਇਹ ਪ੍ਰੋਟੈਸਟ ਕਰ ਰਹੇ ਹੋ, ਜੇ ਹਾਲੇ ਵੀ ਸਰਕਾਰ ਦੇ ਉੱਪਰ ਕੋਈ ਗੱਲਬਾਤ ਨਹੀਂ ਹੁੰਦੀ, ਅਗਲਾ ਕੀ ਕਦਮ ਹੈ ਤੁਹਾਡਾ?
ਸੂਬਾ ਸਾਡੀ ਜੋ ਸਟੇਟ ਬੋਡੀ ਹੈ, ਜੋ ਵੀ ਫੈਸਲਾ ਲਏਗੀ, ਉਸ ਨੂੰ ਪੂਰੇ।
ਸੋ ਦੇਖ ਸਕਦੇ ਹੋ, ਜਿਹੜੇ ਗੌਰਮੈਂਟ EMPLOYEES ਨੇ, ਉਹਨਾਂ ਵੱਲੋਂ ਲਗਾਤਾਰ ਕਿਹਾ ਜਾ ਰਿਹਾ ਕਿ ਜਿਹੜੀਆਂ ਸਾਡੀਆਂ ਮੰਗਾਂ ਜੇ ਸਰਕਾਰ ਪੂਰੀਆਂ ਨਹੀਂ ਕਰਦੀ, ਤਾਂ ਜਿਹੜਾ ਸਾਡਾ ਅਗਲਾ ਜੋ ਵੀ ਸਾਨੂੰ ਹੁਕਮ ਆਉਂਦਾ, ਤਾਂ ਅਸੀਂ ਉਹ ਅੱਗੇ ਜਿਹੜਾ ਸਰਕਾਰ ਦੇ ਖਿਲਾਫ ਪ੍ਰਦਰਸ਼ਨ ਕਰਾਂਗੇ।